जो था माड़ा है देखी मैं देखा तेरी दादी नू। की करते हैं हूं भाई कलेजे ठंड माने मम्मी ਕੁੜੀ ਬਾਹਰ ਤੁੱਪੇ ਖੜੀ ਕਾ ਤੋ ਇਦਾਂ ਕਰਦੇ ਨਿਆਣੀ ਆ ਲੈ ਆ ਉਹਨੂੰ ਅੰਦਰ ਇਹ ਨਿਆਣੀ ਕੋਈ ਨਹੀਂ ਹੈਗੀ ਇਹਦੀ ਨਾ ਮਾਂ ਸਿਖਾਉਂਦੀ ਐ ਇਹਨੂੰ ਸਾਰਾ ਕੁਝ ਵੀ ਕਿਵੇਂ ਮੁੰਡੇ ਨੂੰ ਤੰਗ ਕਰਨਾ ਵਾ ਮੰਮੀ ਫੇਰ ਵੀ ਬੱਚੀ ਆ ਪੈਰਾਂ ਤੇ ਛਾਲੇ ਹੋ ਜਾਣੇ ਉਹਨਾਂ ਤੁੱਪ ਦੇਖੋ ਬਾਹਰ ਕਿੰਨੀ ਆ ਤੂੰ ਨਾ ਚੁੱਪ ਕਰ ਬਸ ਮੈਨੂੰ ਪਤਾ ਕੀ ਕਰਨਾ ਕੀ ਨਹੀਂ ਇਹਦੇ ਨਾਲ ਮੈਂ ਆਪੇ ਦੇਖੂੰਗੀ ਇਹਨੂੰ ਅੱਜ ਮੇਰੇ ਪੋਤੇ ਨੂੰ ਤੰਗ ਕਰਦੀ ਐ ਇਹ ਇਸ ਵਿਚਾਰੀ ਦੇਖੋ ਤੁੱਪੇ ਖੜੀ ਸੜਦਾ ਪਿਆ ਫਰਸ਼ ਤੇ ਜਨਤ ਕੋਤ ਕੀ ਹੋਇਆ ਤੂੰ ਇੰਨੀ ਧੁੱਪ ਚ ਇੱਥੇ ਖੜੀ ਐ? ਦਾਦੀ ਮਮਾ ਨੇ ਕਿਹੜਾ ਆਇਆ ਸੀ? ਚਲ ਅੰਦਰ ਦਾਦੀ ਮਮਾ ਦਾਦੀ ਮਮਾ ਲੈ ਕੇ ਚਲੀਆ। ਆ ਨੈਨੂ ਅੰਦਰ ਲਿਆਉਣ ਤੋਂ ਪਹਿਲਾਂ ਪੁੱਛ ਤਾਂ ਲੈਂਦਾ ਇਹਨੂੰ ਕੱਢਿਆ ਕਿਉਂ ਸੀਗਾ ਬਾਹਰ? ਮਮਮੀ ਤਾਂ ਕੀ ਹੋ ਗਿਆ ਛੋਟੀਆਂ ਮੋਟੀਆਂ ਗਲਤੀਆਂ ਬੱਚਿਆਂ ਤੋਂ ਹੋਈ ਜਾਂਦੀਆਂ ਨਾ ਜੋਤ ਨੇ ਕਦੀ ਗਲਤੀ ਨਹੀਂ ਕੀਤੀ ਜਿਹੜਾ ਤੁਸੀਂ ਇਹਨੂੰ ਇੰਨੇ ਤਸੀਹੇ ਦੇਤੇ ਨਾ ਮੈਨੂੰ ਲੱਗਦਾ ਤੈਨੂੰ ਪਹਿਲਾਂ ਹੀ ਕਿਸੇ ਨੇ ਫੋਨ ਕਰਕੇ ਦੱਸਤਾ ਵੀ ਇਹਨੂੰ ਮੈਂ ਕੱਢਿਆ ਕਿਉਂ ਆ ਘਰੋਂ ਬਾਹਰ ਅੱਛਾ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਮੈਂ ਵੀ ਕਹਾਂ ਇਸ ਵੇਲੇ ਤੂੰ ਘਰ ਕੀ ਕਰਨ ਆਇਆ ਵਾ ਕੱਲ ਜਨਨ ਪੁੱਤ ਤੂੰ ਇੱਥੇ ਬਹਿ ਜਾ ਤੇਰੇ ਪੈਰਾਂ ਤੇ ਛਾਲੇ ਹੋਏ ਪਏ ਆ ਬਬਲੀਏ ਨੂੰ ਪਾਣੀ ਲੈ ਕੇ ਦੇਈ ਲੈ ਕੇ ਆਨੀ ਆ ਆ ਰਹੀਆਂ ਬੱਸ ਸ਼ੁਰੂ ਹੋ ਜਾਂਦੇ ਆ ਮੰਮੀ ਇੱਕ ਵੇਤਾ ਪਹਿਲਾਂ ਹੀ ਕਹਿੰਦੀ ਸੀਗੀ ਕਿ ਕਦੋਂ ਬੱਚੇ ਨਾਲ ਆਪਾਂ ਇਦਾਂ ਕਰਨ ਲੱਗੇ ਹੋਏ ਆ ਬੱਚਾ ਵਾਏ ਵੇਖੋ ਕਿਦਾਂ ਪੈਰਾਂ ਤੇ ਛਾਲੇ ਹੋ ਗਏ ਹੋਣੇ ਮੈਨੂੰ ਲੱਗਦਾ ਐ ਇਹਦੇ ਲੈ ਪੁੱਤ ਪਾਣੀ ਪੀ ਪਾਣੀ ਬੀ ਲੈ ਪੁੱਤ ਓ ਫੇਰ ਵੀ ਗੋ ਵੈਲਕਮ ਟੂ ਬ੍ਰਾਂਡ ਕੁਲ ਟੌਏ

ओके ਪਹਿਲੇ ਫੋਨ ਕਰਤਾ ਚੁੱਕ ਕੇ ਕਰੈਕ ਕੀਤਾ ਪਿਆ ਬੰਨੇ ਜਨਨ ਠੀਕ ਆ ਪਤ ਤੋ ਆ ਦੇਖ ਲੋ ਕਿਵੇਂ ਘਬرائی ਪਈ ਆ ਉਹ ਘਬرائی ਘਬਰੂਈ ਕੁਛ ਨਹੀਂ ਹੈਗੀ ਇਹ ਇਹਨੂੰ ਨਾ ਡਰਾਮੇ ਕਰਨੇ ਆਉਂਦੇ ਨੇ ਹੋਰ ਤਾਂ ਕੋਈ ਚੱਜ ਆਉਂਦਾ ਨੀਗਾ ਮਾਂ ਨੇ ਬਸ ਡਰਾਮੇ ਕਰਨੀ ਤਾਂ ਸਿਖਾਏ ਨੇ ਇਹਨੂੰ ਮੰਮੀ ਤੁਸੀਂ ਨਾ ਹਰ ਵੇਲੇ ਇਹਦੇ ਮਗਰ ਹੀ ਪਏ ਰਹਿੰਦੇ ਹੋ ਆਪਣੀ ਹਰਕਤਾਂ ਤੋਂ ਨਾ ਬਾਹਰ ਆ ਜਾ ਕਰੋ ਜਦੋਂ ਦੇਖੋ ਇਹ ਜਿਹੇ ਹਰਕਤਾਂ ਹੀ ਕਰਦੇ ਰਹਿੰਦੇ ਹੋ ਤੁਸੀਂ ਇੱਕ ਗੱਲ ਨਾ ਮੇਰੀ ਯਾਦ ਰੱਖੀ ਅਜਿਨਾ ਮਾਵਾਂ ਤੀਆਂ ਦਾ ਤੂੰ ਪੱਖਪੂਰਦਾ ਵਾ ਨਾ ਇੱਕ ਦਿਨ ਇਹੀ ਤੇਰੇ ਸਿਰ 'ਚ ਨਾ ਖੇਪ ਪਉਣਗੀਆਂ ਚੱਲ ਜੰਨਤ ਪੁੱਤ ਤੂੰ ਆਪਣੇ ਰੂਮ 'ਚ ਆ ਜਾ ਇਹਨਾਂ ਦਾ ਤਾਂ ਇਹੀ ਹਾਲ ਰਹਿਣਾ ਹੈ ਹਾਂ ਜੋਤੈ ਕਿੱਧਰ ਨਾ ਤੈਨੂੰ ਕਿੰਨੇ ਕਿਹਾ ਸੀ ਪਾਪਾ ਨੂੰ ਫੋਨ ਕਰਕੇ ਦੱਸਣ ਦਾ ਕਿ ਜਨਤ ਨਾਲ ਆ ਕੀਤਾ ਦਾਦੀ ਨੇ ਦਾਦੀ ਵੱਡੀ ਆ ਆਪੇ ਵੇਖ ਲੈਂਦੀ ਵੀ ਕੀ ਕਰਨਾ ਮੈਨੂੰ ਮਾ ਤੁਸੀਂ ਵੀ ਤਾਂ ਜਨਤ ਨੂੰ ਗੁੱਸੇ ਹੋਈ ਜਾਂਦੇ ਸੀਗੇ ਐਵੇਂ ਹੀ ਬੇਟਾ ਮੈਂ ਗੁੱਸੇ ਹੁੰਨੇ ਅਸੀਂ ਆਪੇ ਸੰਭਾਲ ਲਾਂਗੇ ਤੂੰ ਕਿਉਂ ਪਿਓ ਬਣਦਾ ਨਾ ਨਾਲੇ ਮੈਂ ਦਾਦੀ ਨੂੰ ਵੀ ਦੇਖ ਲਿਆ ਸੀਗਾ ਉਹ ਜਨਤ ਨੂੰ ਕਿਵੇਂ ਤੁਸੀਂ ਇਹ ਦਿੰਦੇ ਆ ਮੈਂ ਤਾਂ ਫੋਨ ਕੀਤਾ ਸੀ ਜੋ ਜੇ ਤੂੰ ਬੱਚਾ ਵਾ ਨਾ ਤੇ ਬੱਚਾ ਬਣ ਕੇ ਰਹਿ ਵੱਡਿਆਂ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ ਚੱਲ ਜਾ ਬਾਹਰ ਆਪੇ ਪਿਓ ਬਣ ਤਰਨਾ ਮਸਾਪ